ਅਗਰ ਅਸੀਂ ਧਾਰਮਿਕਤਾ ਚਾਹੁੰਦੇ ਹਾਂ, ਅਸੀਂ ਆਪਣੇ ਮਨ ਤੋਂ ਵਿਸ਼ਵਾਸ ਕਰਨਾ ਪਰਮੇਸ਼ਵਰ ਤੇ। ਜਦੋਂ ਅਸੀਂ ਆਪਣੇ ਮਨ ਤੋਂ ਵਿਸ਼ਵਾਸ ਕਰਦੇ ਪਰਮੇਸ਼ਵਰ ਦੇ ਉੱਤੇ, ਉਹਦੇ ਵਚਨ ਦੇ ਉੱਤੇ, ਅਸੀਂ ਧਰਮੀ ਗਿਣੇ ਜਾਂਦੇ। ਅਬਰਾਹਮ ਦੀ ਨਿਹਚਾ ਉਹਦੇ ਲਈ ਧਰਮ ਗਿਣੀ ਗਈ। ਤੇ ਵਚਨ 'ਚ ਲਿਖਿਆ, ਧਾਰਮਿਕਤਾ ਦੇ ਲਈ ਮਨ ਤੋਂ ਵਿਸ਼ਵਾਸ ਕਰੀਦਾ, ਲੇਕਿਨ ਮੁਕਤੀ ਦੇ ਲਈ ਮੂੰਹ ਤੋਂ ਅੰਗੀਕਾਰ ਕਰੀਦਾ। ਤੇ ਜਿਸ ਮੁਕਤੀ, ਜਿਸ ਉਧਾਰ ਦੀ ਗੱਲ ਪਵਿੱਤਰ ਬਾਈਬਲ ਕਰਦੀ ਆ, ਉਹ ਸਿਰਫ ਉਹ ਮੁਕਤੀ ਨਹੀਂ ਹੈ ਜਿਹੜੀ ਸਿਰਫ ਔਰ ਸਿਰਫ ਸਾਨੂੰ ਸਵਰਗ ਦੇ ਵਿੱਚ ਲੈ ਕੇ ਜਾਵੇਗੀ। ਸਵਰਗ ਦੇ ਵਿੱਚ ਲੈ ਕੇ ਜਾਣਾ ਇਹ ਪਹਿਲਾ ਕੰਮ ਆ। ਸਾਡਾ ਅਨੰਤ ਜੀਵਨ ਨੂੰ ਲੈਣਾ ਮੁਕਤੀ ਦਾ ਪਹਿਲਾ ਕੰਮ ਆ। ਹਾਲੇਲੂਇਆ। ਜਦੋਂ ਉਹ ਉਧਾਰ, ਉਹ ਮੁਕਤੀ ਜਿਹਦੇ ਲਈ ਮੂੰਹ ਤੋਂ ਅੰਗੀਕਾਰ ਕਰੀਦਾ ਤੁਹਾਡੀ ਜ਼ਿੰਦਗੀ ਵਿੱਚ ਆਵੇਗੀ, ਤੁਸੀਂ ਆਪਣੇ ਸਰੀਰ ਦੇ ਵਿੱਚ ਚੰਗਿਆਈ ਦੀ ਉਧਾਰ ਨੂੰ ਦੇਖੋਗੇ, ਆਪਣੇ ਫਾਈਨਾਂਸ ਦੇ ਵਿੱਚ ਉਧਾਰ ਨੂੰ ਦੇਖੋਗੇ, ਆਪਣੀ ਫੈਮਿਲੀ ਦੀ ਸੈਟਲ ਹੋਵੋਗੇ। ਹਾਲੇਲੂਇਆ, ਹਾਲੇਲੂਇਆ। ਉਸ ਉਧਾਰ ਨੂੰ, ਉਸ ਮੁਕਤੀ ਨੂੰ ਤੁਸੀਂ ਆਪਣੇ ਬਿਜ਼ਨਸ ਦੇ ਵਿੱਚ ਦੇਖੋਗੇ। ਇੱਕ ਸਟੂਡੈਂਟ ਜਦੋਂ ਉਸ ਸਲਵੇਸ਼ਨ ਨੂੰ ਲਵੇਗਾ, ਉਸ ਉਧਾਰ, ਉਸ ਮੁਕਤੀ ਨੂੰ ਲਵੇਗਾ, ਉਹ ਆਪਣੀ ਸਟੱਡੀ, ਆਪਣੇ ਕਰੀਅਰ ਦੇ ਵਿੱਚ ਉਸ ਉਧਾਰ ਨੂੰ ਦੇਖੇਗਾ। ਆਮੀਨ। ਕਿਉਂਕਿ ਧਾਰਮਿਕਤਾ ਦੇ ਲਈ ਦਿਲ ਤੋਂ ਵਿਸ਼ਵਾਸ ਕਰੀਦਾ, ਮੁਕਤੀ ਦੇ ਲਈ, ਉਧਾਰ ਦੇ ਲਈ ਮੂੰਹ ਤੋਂ ਅੰਗੀਕਾਰ ਕਰੀਦਾ। ਆਮੀਨ।